ਰੱਦ ਕਰੋ। ਸੀਡ ਬਿੱਲ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਮੋਦੀ ਸਰਕਾਰ ਮੁਰਦਾਬਾਦ। ਬਿਜਲੀ ਨਿਗਮੀਕਰਨ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਨਿੱਜੀਕਰਨ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਬਿਜਲੀ ਸੋਧ ਬਿੱਲ ਵੀਹ ਸੌ ਵੀਹ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ ਵੀਹ ਸੌ ਵੀਹ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੰਯੁਕਤ ਕਿਸਾਨ ਮੋਰਚਾ ਬਿਜਲੀ ਮੁਲਾਜ਼ਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਬਿੱਲ ਵੀਹ ਸੌ ਵੀਹ ਰੱਦ ਕਰੋ, ਸੀਡ ਬਿੱਲ ਨਹੀਂ ਚਲੇਗਾ,
ਜਿੰਦਾਬਾਦ,
ਜਿੰਦਾਬਾਦ।
ਹੁਣ ਹਰੀ ਚੰਦ ਜੀ ਬੋਲਣ। ਇਸ ਤੋਂ ਬਾਅਦ ਸਾਥੀ ਮਹਿੰਗਾ ਰਾਮ ਜੀ, ਜੋ ਏਟਕ ਦੇ ਆਗੂ ਹੈ, ਉਹ ਤਿਆਰ ਰਹਿਣ। ਸਾਥੀ ਮਹਿੰਗਾ ਰਾਮ ਜੀ।
ਸਤਿਕਾਰਯੋਗ ਅੱਜ ਦੇ ਇਸ ਧਰਨੇ 'ਚ ਬੈਠੇ ਵੀਰੋ, ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਅੱਜ ਦੇ ਧਰਨੇ ਦਾ ਮਕਸਦ ਬਹੁਤ ਹੱਦ ਤੱਕ ਡਿਟੇਲ ਦੇ ਵਿੱਚ ਜਿਹੜਾ ਦੱਸਿਆ, ਕਿਉਂਕਿ ਅੱਜ ਸਾਡਾ ਜਿਹੜਾ ਇਹ ਮੰਗ।
ਮਜ਼ਦੂਰ ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪ੍ਰਾਈਵੇਟ ਠੇਕੇ ਨੂੰ ਬਿਜਲੀ ਦੇਣ ਵਾਲੇ ਮੁਰਦਾਬਾਦ। ਮੇਰੇ ਭਰਾਵੋ, ਟੈਕਨੀਕਲ ਸਰਵਿਸ ਯੂਨੀਅਨ ਟੀਐਸਯੂ ਦੇ ਪੰਜਾਬ ਦੇ ਪ੍ਰਧਾਨ ਰਤਨ ਸਿੰਘ ਜਾਰੀ ਜੀ, ਖੇਤ ਮਜ਼ਦੂਰਾਂ ਦੇ ਆਗੂ ਬਜਿੰਦਰ ਪੰਡਤ ਜੀ ਤੇ ਹੋਰ ਕਿਸਾਨ ਤੇ ਮੁਲਾਜ਼ਮ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਸਾਰੇ ਦੇਸ਼ ਦੇ ਅੰਦਰ ਇਹ ਸੰਯੁਕਤ ਕਿਸਾਨ ਮੋਰਚੇ ਨੇ ਤੁਹਾਡੀ ਜੁਆਇੰਟ ਕਮੇਟੀ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ ਅੱਜ ਦੇਸ਼ ਦੇ ਅੰਦਰ ਦੋ ਜਿਹੜੇ ਵੱਡੇ ਬਿੱਲ ਹੈ, ਤਿੰਨ ਬਿੱਲ ਹੈ ਜਿਹੜੇ ਉਹ ਪੇਸ਼ ਹੋਣੇ ਆ ਇਸ ਵਾਰੀ ਸੰਸਦ ਦੇ ਵਿੱਚ, ਤੇ ਉਹਦਾ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ। ਤੁਹਾਨੂੰ ਚੇਤਾ ਹੀ ਹੈ ਕਿ ਜਦੋਂ ਮੋਰਚਾ ਦਿੱਲੀ ਲੱਗਿਆ ਸੀ, ਵੀਹ ਸੌ ਬਿੱਲ ਸੀ, ਉਦੋਂ ਬਿਜਲੀ ਸੋਧ ਬਿੱਲ ਕਹਿੰਦੇ ਸੀ। ਮੋਦੀ ਨੇ ਕਿਸਾਨਾਂ ਦੇ ਅੱਗੇ ਝੁਕਦਿਆਂ ਇਹ ਵਾਅਦਾ ਕੀਤਾ ਸੀ ਕਿ ਇਹ ਬਿੱਲ ਅਸੀਂ।